Today I'm going to share with you one of my favorite poetry written by Amrita Pritam. So hope you all enjoy. Sundra. ਤੂੰ ਜਨਮ ਜਨਮ ਦਾ ਪੂਰਨ ਜੋਗੀ, ਮੈਂ ਜਨਮ ਜਨਮ ਦੀ ਸੁੰਦਰਾ। ਇੱਕ ਜਨਮ ਮੈਂ ਇਹੀ ਸੁੰਦਰਾ, ਭਗਵਾਂ ਪਹਿਰਨ ਵੇਖ ਕੇ ਮੋਹੀ। ਮੈਂ ਜਿਉਂ ਹੀ ਮੋਤੀ ਅਰਪਣ ਲੱਗੀ, ਭਗਵਾਂ ਪਹਿਰਨ ਅੰਬਰ ਬਣਿਆ ਤੇ ਮੈਂ ਧਰਤੀ ਤੇ ਰੋਈ। ਇੱਕ ਜਨਮ ਮੈਂ ਇਹੀ ਸੁੰਦਰਾ, ਇੱਕ ਹੀਰ ਨਿਮਾਣੀ ਹੋਈ। ਰਾਂਝਣ ਜੋਗੀ ਅਲਖ ਜਗਾਈ, ਗਲ ਦਾ ਪਹਿਰਨ ਕਬਰ ਦੀ ਮਿੱਟੀ, ਮੇਰੀ ਚੁੰਨੀ ਕਫਨ ਹੋਈ। ਇੱਕ ਜਨਮ ਮੈਂ ਇਹੀ ਸੁੰਦਰਾ, ਪੂਰਨ ਇੱਕ ਪਰਦੇਸੀ ਕੋਈ। ਜੋ ਪਹਿਰਨ ਸੀ ਅੰਬਰ ਬਣਿਆ, ਉਹੀ ਪਹਿਰਨ ਜਲ ਥਲ ਹੋਇਆ, ਮੈਂ ਭਰੀ ਚਨਾਹ ਵਿੱਚ ਮੋਈ। ਇੱਕ ਜਨਮ ਮੈਂ ਇਹੀ ਸੁੰਦਰਾ, ਵਤ ਮੈਂ ਸੱਸੀ ਨਾਮ ਧਰਾਇਆ। ਜੋ ਪਹਿਰਨ ਸੀ ਜਲ ਥਲ ਬਣਿਆ, ਉਹੀ ਰੇਤ ਦਾ ਕਣ ਕਣ ਹੋਇਆ, ਮੈਂ ਵਿੱਚ ਥਲਾਂ ਦੇ ਰੋਈ। ਤੇ ਇਸ ਜਨਮ ਮੈਂ ਉਹੀ ਸੁੰਦਰਾ, ਉਹੀ ਇਸ਼ਕ ਹਯਾਤੀ ਬਣਿਆ। ਅੱਜ ਭਗਵਾਂ ਪਹਿਰਨ ਕੋਰਾ ਕਾਗਜ਼, ਮੈਂ ਕੋਰੇ ਕਾਗਜ਼ ਦੇ ਗਲ ਲੱਗੀ ਤੇ ਅੰਬਰ ਅੱਖਰ ਹੋਈ। ਤੂੰ ਜਨਮ ਜਨਮ ਦਾ ਪੂਰਨ ਜੋਗੀ, ਮੈਂ ਜਨਮ ਜਨਮ ਦੀ ਸੁੰਦਰਾ।